ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਬਖਸ਼ਿਸ਼ ਦੇ ਨਾਲ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਅਤੇ ਪਿਆਰੇ ਸਿੰਘਾਂ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਪ੍ਰਣਾਮ ਨਮਸਕਾਰ ਕਰਨ ਵਾਸਤੇ ਭੁਲੱਥ ਤੋਂ ਸੰਗਤਾਂ ਚਾਲੇ ਪਾ ਕੇ ਤੇ ਦਿੱਲੀ ਦੇ ਵਿੱਚ ਪਹੁੰਚੀਆਂ। ਸਭ ਤੋਂ ਪਹਿਲਾਂ ਸੰਗਤਾਂ ਗੁਰਦੁਆਰਾ ਮਜਨੂੰ ਕਾ ਟਿੱਲਾ ਉੱਥੇ ਪਹੁੰਚੀਆਂ। ਇਸ ਗੁਰੂ ਘਰ ਦੇ ਵਿੱਚ, ਗੁਰਦੁਆਰਾ ਮਜਨੂੰ ਕਾ ਟਿੱਲਾ ਦੇ ਵਿੱਚ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ 20 ਜੁਲਾਈ 1505 ਈਸਵੀ ਨੂੰ ਪਹੁੰਚੇ। ਈਰਾਨ ਦਾ ਇੱਕ ਫਕੀਰ ਸੀ ਅਬਦੁੱਲਾ ਫਕੀਰ, ਜਿਹੜਾ ਧਰਮ ਦਾ ਪ੍ਰਚਾਰ ਕਰਦਿਆਂ ਕਰਦਿਆਂ, ਯਾਤਰਾ ਕਰਦਿਆਂ ਕਰਦਿਆਂ ਭਾਰਤ ਦੇ ਵਿੱਚ ਪਹੁੰਚਿਆ ਤੇ ਦਿੱਲੀ ਦੇ ਵਿੱਚ ਇੱਕ ਉੱਚਾ ਟਿੱਲਾ ਦੇਖ ਕੇ ਉਹਨੇ ਇੱਥੇ ਇੱਕ ਝੁੱਗੀ ਬਣਾ ਕੇ ਤੇ ਪਰਮਾਤਮਾ ਦੀ ਭਗਤੀ ਆਰੰਭ ਕਰ ਦਿੱਤੀ ਅਤੇ ਨਾਲ ਹੀ ਜਮਨਾ ਤੋਂ ਸੰਗਤਾਂ ਨੂੰ ਪਾਰ ਕਰਨ ਦਾ ਕਾਰੋਬਾਰ, ਕਿਰਤ ਕਰਨ ਲੱਗ ਪਿਆ। ਪ੍ਰਭੂ ਭਗਤੀ ਕਰਦਿਆਂ ਹੋਇਆਂ ਉਸ ਨੂੰ ਪਤਾ ਲੱਗਾ ਵੀ ਪੰਜਾਬ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਪਰਮਾਤਮਾ ਦਾ, ਰੱਬ ਦਾ ਰੂਪ ਨੇ। ਸੋ ਸਤਿਗੁਰੂ ਜੀ ਦੇ ਦਰਸ਼ਨਾਂ ਦੀ ਤਾਂਘ ਰੱਖ ਕੇ ਉਹ ਰੋਜ਼ਾਨਾ ਹੀ ਅਰਦਾਸਾਂ ਬੇਨਤੀਆਂ ਦਰਸ਼ਨਾਂ ਵਾਸਤੇ ਕਰਦਾ ਹੈ। ਗੁਰੂ ਪਾਤਸ਼ਾਹ ਜੀ ਉਹਦੀ ਅਰਦਾਸ ਪ੍ਰਵਾਨ ਕਰਦਿਆਂ ਹੋਏ 20 ਜੁਲਾਈ 1505 ਈਸਵੀ ਨੂੰ ਇਸ ਸਥਾਨ ਤੇ ਪਹੁੰਚੇ ਅਤੇ ਅਬਦੁੱਲਾ ਫਕੀਰ ਨੂੰ ਦਰਸ਼ਨ ਦੀਦਾਰੇ ਦੇ ਕੇ ਨਜ਼ਰੋਂ ਨਜ਼ਰੀ ਨਿਹਾਲ ਕੀਤਾ। ਸਤਿਗੁਰੂ ਜੀ ਦੇ ਦਰਸ਼ਨ ਦੀਦਾਰੇ ਕਰਕੇ ਉਹ ਬਹੁਤ ਪ੍ਰਸੰਨ ਹੋਇਆ। ਗੁਰੂ ਪਾਤਸ਼ਾਹ ਜੀ 11 ਦਿਨ ਇਸ ਸਥਾਨ ਦੇ ਉੱਤੇ ਰਹੇ ਅਤੇ ਅਬਦੁੱਲਾ ਫਕੀਰ ਨੂੰ ਕਿਹਾ ਵੀ ਤੁਸੀਂ ਇੱਕ ਮਜਨੂੰ ਫਕੀਰ ਹੋ ਤੇ ਆਉਣ ਵਾਲੇ ਸਮੇਂ ਵਿੱਚ ਇਹ ਸਥਾਨ ਵੀ ਮਜਨੂੰ ਕੇ ਟਿੱਲੇ ਦੇ ਨਾਮ ਨਾਲ ਪ੍ਰਸਿੱਧ ਹੋਵੇਗਾ। ਗੁਰੂ ਨਾਨਕ ਦੇਵ ਮਹਾਰਾਜ ਤੋਂ ਬਾਅਦ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ ਜੀ ਨੇ ਵੀ ਇਸ ਸਥਾਨ ਦੇ ਉੱਤੇ ਚਰਨ ਪਾਏ। ਬਾਬਾ ਬੁੱਢਾ ਸਾਹਿਬ ਜਦੋਂ ਮੀਰੀ ਪੀਰੀ ਦੇ ਮਾਲਕ ਗਵਾਲੀਅਰ ਦੇ ਕਿਲ੍ਹੇ ਵਿੱਚ ਸਨ, ਤਾਂ ਉਹਨਾਂ ਨੇ ਅੰਮ੍ਰਿਤਸਰ ਸਾਹਿਬ ਤੋਂ ਤੇ ਮਜਨੂੰ ਕੇ ਟਿੱਲਾ ਤੋਂ ਨਗਰ ਕੀਰਤਨ ਲੈ ਕੇ ਗੁਰੂ ਪਾਤਸ਼ਾਹ ਜੀ ਦੀ ਰਿਹਾਈ ਵਾਸਤੇ ਬਾਦਸ਼ਾਹ ਦੇ ਕੰਨਾਂ ਦੇ ਵਿੱਚ ਆਵਾਜ਼ ਪਾਈ।
ਸਤਵੇਂ ਪਾਤਸ਼ਾਹ ਜੀ ਦੇ ਵੱਡੇ ਸੁਪੁੱਤਰ ਬਾਬਾ ਰਾਮ ਰਾਏ ਜੀ, ਉਹ ਵੀ ਜਦੋਂ ਦਿੱਲੀ ਦਰਬਾਰ ਵਿੱਚ ਆਏ ਤੇ ਇਸ ਸਥਾਨ ਦੇ ਉੱਤੇ ਠਹਿਰੇ। ਭੁਲੇਖਾ ਪਾਉਣ ਵਾਸਤੇ ਬਾਦਸ਼ਾਹ ਨੇ ਇੱਥੇ ਇੱਕ ਖੂਹ ਪੁੱਟਿਆ, ਉਹਦੇ ਉੱਤੇ ਚਾਦਰ ਵਿਛਾ ਦਿੱਤੀ ਤਾਂ ਜੋ ਰਾਮ ਰਾਏ ਜੀ ਖੂਹ ਦੇ ਵਿੱਚ ਡਿੱਗ ਜਾਣ। ਪਰ ਬਾਬਾ ਰਾਮ ਰਾਏ ਵੀ ਅੰਤਰਜਾਮਤਾ ਨੂੰ ਪ੍ਰਾਪਤ ਸਨ। ਉਹਨਾਂ ਨੂੰ ਪਤਾ ਲੱਗ ਗਿਆ ਇਸ ਖੂਹ ਏ ਅਤੇ ਉਹ ਚਾਦਰ ਦੇ ਉੱਤੇ ਅਡੋਲ ਚਿੱਤ ਬੈਠੇ ਰਹੇ। ਇਹ ਕੌਤਕ ਦੇਖ ਕੇ ਲੋਕ ਬਹੁਤ ਹੈਰਾਨ ਹੋਏ। ਇੱਥੇ ਹੀ ਬਾਬਾ ਰਾਮ ਰਾਏ ਜੀ ਨੇ ਜਿਹੜੇ 72 ਕੌਤਕ ਸਨ, ਉਹ ਬਾਦਸ਼ਾਹੀ ਦਰਬਾਰ ਨੂੰ ਦਿਖਾਏ। ਬਾਬਾ ਬਘੇਲ ਸਿੰਘ ਨੇ 1783 ਈਸਵੀ ਨੂੰ ਦਿੱਲੀ ਨੂੰ ਸਰ ਕਰਕੇ ਇਸ ਸਥਾਨ ਨੂੰ ਪ੍ਰਗਟ ਕੀਤਾ ਤੇ ਨਾਮ।